S S F Sadak Surakhya Force, ਇਹ ਵਿਜ਼ਨ ਸੀਗਾ ਸੀਐਮ ਸਾਹਿਬ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਕਿਉਂਕਿ ਉਹ ਬੜੇ ਕੰਸਰਨ ਸੀਗੇ ਇਸ ਚੀਜ਼ ਨੂੰ ਲੈ ਕੇ ਵੀ ਆਪਣੇ ਜਿਹੜੇ ਪੰਜਾਬ ਦੀ ਡੈਥ ਰੇਟ ਹੈ ਬਾਕੀ ਸਟੇਟਾਂ ਨਾਲੋਂ ਬਹੁਤ ਜ਼ਿਆਦਾ ਹੈ। ਇਸ ਕਰਕੇ ਉਹਨਾਂ ਦਾ ਇੱਕ ਆਈਡੀਆ ਸੀਗਾ ਵੀ ਇਹਦੇ ਵਾਸਤੇ ਇੱਕ ਅਲੱਗ ਫੋਰਸ ਕ੍ਰੀਏਟ ਕੀਤੀ ਜਾਵੇ। ਟਿਲ ਡੇਟ ਅਸੀਂ ਹੁਣ ਤੱਕ ਸੱਤ ਹਜ਼ਾਰ ਐਕਸੀਡੈਂਟਸ ਨੂੰ ਅਸੀਂ ਡੀਲ ਕਰ ਚੁੱਕੇ ਹਾਂ, ਜਿਹਦੇ ਵਿੱਚੋਂ ਚਾਰ ਹਜ਼ਾਰ ਦੇ ਕਰੀਬ ਅਸੀਂ ਜਿਹੜੇ ਸੀਰੀਅਸ ਇੰਜਰਡਸ ਹੈ ਉਹਨਾਂ ਨੂੰ ਸਾਡੀ ਐਸਐਸਐਫ ਟੀਮ ਨੇ ਮੌਕੇ ਤੇ ਪਹੁੰਚ ਕੇ ਅਸੀਂ ਉਹਨਾਂ ਨੂੰ ਹਸਪੀਟਲ ਐਡਮਿਟ ਕਰਾਇਆ, ਜਿਹਦੇ ਕਾਰਨ ਉਹਨਾਂ ਦੀਆਂ ਕਾਫੀ ਜਾਨਾਂ ਬਚੀਆਂ ਤੇ ਹੁਣ ਤੱਕ ਜਿਹੜੀ ਡੈਥ ਰੇਟ ਹੈ ਉਹ ਕਾਫੀ ਘਟ ਗਈ ਹੈ। ਜਿਹੜਾ ਕ੍ਰਾਈਮ ਰੇਟ ਹੈ ਜਿਹੜਾ ਐਸਐਸਐਫ ਦੇ ਰੂਟਸ ਤੇ, ਉਹ ਵੀ ਇੱਕ ਬੜਾ ਅੱਛਾ ਦੇਖਣ ਨੂੰ ਮਿਲਿਆ ਵੀ ਕ੍ਰਾਈਮ ਰੇਟ ਬੜਾ ਘਟਿਆ ਹੈ। ਕਾਫੀ ਜਾਨਾਂ ਬਚਣ ਦੇ ਨਾਲ ਲੋਕੀ ਵੀ ਬੜਾ ਸੁਰੱਖਿਅਤ ਫੀਲ ਕਰਦੇ ਹੈ, ਕਿਉਂਕਿ ਜਿਹੜਾ ਵੀ ਅਸੀਂ ਇਹ ਗੱਡੀਆਂ ਹੈਗੀਆਂ ਇਹ ਤੀਹ ਕਿਲੋਮੀਟਰ ਬਾਅਦ ਇੱਕ ਤੁਹਾਨੂੰ ਗੱਡੀ ਨਜ਼ਰ ਆਊਗੀ। ਹੁਣ ਐਸਐਸਐਫ ਦਾ ਜਿਹੜਾ ਸੈਕੰਡ ਫੇਸ ਆ ਰਿਹਾ ਉਹਦੇ ਵਿੱਚ ਇੰਟਰਸੈਪਟਰਸ ਆ ਰਹੇ ਆ, ਆਨਲਾਈਨ ਚਲਾਨਿੰਗ ਹੋਏਗੀ। ਅਸੀਂ ਛੇ ਤਰ੍ਹਾਂ ਦੇ ਚਲਾਨ ਉਹਦੇ 'ਚ ਕੀਤੇ ਹੈਗੇ ਆ: ਵਿਦਆਊਟ ਸੀਟ ਬੈਲਟ, ਹਾਈਵੇ ਤੇ over speeding, mobile phone, without helmet, triple riding ਔਰ ਹਾਈ ਬੀਮ। ਇਹ ਅਸੀਂ ਇੱਕ ਚਲਾਨਿੰਗ ਲੈ ਕੇ ਆ ਰਹੇ ਹਾਂ ਜਿਹਦੇ ਕਰਕੇ ਇੱਕ ਐਕਸੀਡੈਂਟ ਦੀ ਰੇਸ਼ੋ ਹੋਰ ਜ਼ਿਆਦਾ ਥੱਲੇ ਆ ਜਾਏਗੀ। ਤੇ ਮੈਂ ਪੰਜਾਬ ਵਾਸੀਆਂ ਨੂੰ ਇਹੀ ਕਹਿਣਾ ਚਾਹੁੰਦਾ, ਸਾਡੇ ਹਾਈਵੇ ਤੇ ਸੁਰੱਖਿਅਤ ਰਹੋ, ਧਿਆਨ ਨਾਲ ਡਰਾਈਵ ਕਰੋ, ਕਿਉਂਕਿ ਜਾਨਾਂ ਬੜੀਆਂ ਕੀਮਤੀ ਹੈ ਤੇ ਸੀਐਮ ਸਾਹਿਬ ਪੰਜਾਬੀਆਂ ਦੀਆਂ ਜਾਨਾਂ ਨੂੰ ਲੈ ਕੇ ਬਹੁਤ ਇਸ ਚੀਜ਼ ਦੇ ਚਿੰਤਤ ਨੇ।